ਵਾਹਿਗੁਰੂ ਜੀ ਕੀ ਫਤਿਹ ਵੈਸੇ ਤੇ ਸਾਡੀ ਬੱਜੀ ਨੇ ਧੀ ਰਾਣੀ ਨੇ ਬੋਲਣ ਜੋਗਾ ਛੱਡਿਆ ਹੀ ਨਹੀਂ ਕਿਸੇ ਨੂੰ ਕਲੇਜਾ ਕੱਢ ਕੇ ਸਾਰਿਆਂ ਦਾ ਨਾਲ ਲੈ ਗਈ ਕਿੱਡਾ ਵੱਡਾ ਕਲੇਜਾ ਸੀ ਰਾਜਵੀਰ ਦਾ ਉਹਦਾ ਕਲੇਜਾ ਹੀ ਬੋਲ ਕੇ ਗਿਆ ਨਾ ਧੀਆਂ ਪੁੱਤਾਂ ਤੋਂ ਵੱਡਾ ਕਲੇਜਾ ਕੋਈ ਨਹੀਂ ਹੁੰਦਾ ਕਿਸੇ ਦਾ ਹਿਲਾ ਕੇ ਰੱਖ ਗਈ ਬੇਟੀ ਪਰ ਪਤਾ ਨਹੀਂ ਮੈਂ ਫਤੇ ਵੀ ਸੰਜੀ ਜੇ ਕੀਤੀ ਕਿ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਵੀ ਕਿਸੇ ਸੋਗ ਤੇ ਕਿਸੇ ਭੋਗ ਤੇ ਕਿਸੇ ਮਾਤਮ ਤੇ ਜਾਇਦਾ ਉਹੀ ਪੰਕਤੀਆਂ ਨੇ ਜਿਹੜੀਆਂ ਸਾਡੇ ਜ਼ਿਹਨ ਚ ਆਉਂਦੀਆਂ ਨੇ ਜਿੰਨਾ ਤੋਂ ਗੱਲ ਸ਼ੁਰੂ ਕਰੀਦੀ ਹੈ ਪਰ ਅੱਜ ਪਤਾ ਨਹੀਂ ਕਿਉਂ ਇੱਕ ਅਲੱਗ ਜੀ ਪੰਕਤੀ ਗੁਰੂ ਸਾਹਿਬ ਦੀ ਮੇਰੇ ਜ਼ਿਹਨ ਚ ਆ ਰਹੀ ਸੀ ਕਿ ਉੱਥੋਂ ਹੀ ਗੱਲ ਸ਼ੁਰੂ ਕਰਾਂ ਮੈਂ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ ਅੱਜ ਤਾਂ ਪਤਾ ਨਹੀਂ ਕਿਉਂ ਪਾਣਾ ਮੰਨਣਾ ਪਹਾੜ ਜਿੱਡਾ ਲੱਗਦਾ ਹੈ ਪਤਾ ਨਹੀਂ ਕਿੱਡੇ-ਕਿੱਡੇ ਪਹਾੜ ਉਹ ਸਰ ਕਰ ਜਾਂਦਾ ਸੀ ਮੁੰਡਾ ਸਾਡਾ ਹੱਸਣ ਖੇਡਣ ਗਿਆ ਈ ਪਰ ਇਹ ਪਹਾੜ ਕਿਦਾਂ ਸਾਰਿਆਂ ਨੇ ਸਰ ਕਰਨਾ ਹੀ ਨਹੀਂ ਪਤਾ ਲੱਗ ਰਿਹਾ ਇਹ ਦਰਦ ਤੇ ਤਕਲੀਫ ਜਿੰਨੂੰ ਜਿੰਨੂੰ ਜਿੰਨੀ ਨੇੜਤਾ ਸੀ ਜਿੰਨੂੰ ਜਿੰਨੂੰ ਜਿੰਨੀ ਮੁਹੱਬਤ ਸੀ ਜਿੰਨੂੰ ਜਿੰਨਾ ਉਹਦੇ ਨਾਲ ਪਿਆਰ ਸੀ ਜਿੰਨਾ ਇਸ਼ਕ ਸੀ ਉਹੀ ਮਹਿਸੂਸ ਕਰ ਸਕਦਾ ਪਰ ਹਾਰਿਆ ਨਿਆ ਇਹੀ ਕਹਿੰਦਾ ਇੱਕ ਨਾਂ ਦੇ ਘਰ ਪੁੱਤ ਪੁੱਤਾਂ ਘਰ ਪੁੱਤਰੇ ਇੱਕ ਨਾਂ ਦੇ ਘਰ ਧੀਆ ਧੀਆ ਘਰ ਦੋਤਰੇ ਇੱਕ ਨਾਂ ਦੇ ਘਰ ਇੱਕ ਉਹ ਵੀ ਜਾਏ ਮਰ ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ ਉਹਦੇ ਨਾਲ ਲੜਿਆ ਨਹੀਂ ਜਾ ਸਕਦਾ ਉਹਦੇ ਨਾਲ ਜਿਦਿਆ ਨਹੀਂ ਜਾ ਸਕਦਾ ਉਹਦੇ ਕੋਲੋਂ ਖੋ ਕੇ ਕੁਝ ਵਾਪਸ ਨਹੀਂ ਲਿਆਂਦਾ ਜਾ ਸਕਦਾ ਪਰ ਗੱਲ ਸਿਰਫ ਇੰਨੀ ਕਹਿ ਕਿ ਅਸੀਂ ਜਿੱਦਾਂ ਹੁਣੇ ਸਾਰੇ ਬੁਲਾਰਿਆਂ ਨੇ ਦੱਸਿਆ ਉਹਦੇ ਸਨੇਹੀਆਂ ਨੇ ਦੱਸਿਆ ਕਿ ਅਸੀਂ ਘਰੋ ਘਰੀ ਤੁਰ ਜਾਣਾ ਆਪੋ ਆਪਣੀਆਂ ਥਾਵਾਂ ਹੋ ਜਾਣਾ ਸਾਰਿਆਂ ਨੇ ਪਰ ਜਿਸ ਪਰਿਵਾਰ ਦੇ ਨਾਲ ਜਿਸ ਖੂਨ ਦੇ ਨਾਲ ਉਹ ਸਤਮ ਹੋਇਆ ਨਾ ਉਹ ਖੂਨ ਉਹ ਖੇਚ ਹਮੇਸ਼ਾ ਮਹਿਸੂਸ ਕਰਦਾ ਰਹੇਗਾ ਇੱਕ ਦੇ ਬੱਚਿਆਂ ਦੇ ਸਿਰ ਤੋਂ ਛਾਂ ਚਲੀ ਗਈ ਸਾਡੀ ਭੈਣ ਮਿਸਿਸ ਰਾਜਵੀਰ ਸਿਰ ਦਾ ਸਾਈਂ ਤੁਰ ਗਿਆ ਭੈਣ ਦੀ ਰਖੜੀ ਵਾਲਾ ਗੁੱਟ ਤੁਰ ਗਿਆ ਮਾਂ ਦਾ ਪੁੱਤ ਤੁਰ ਗਿਆ ਇਹ ਸਦਮਾ ਜਿਹੜਾ ਇਹ ਇੱਥੇ ਹਮੇਸ਼ਾ ਸੀਨੇ ਦੇ ਅੰਦਰ ਉਹਨਾਂ ਦੇ ਇੱਕ ਚੀਜ਼ ਬਣ ਕੇ ਉਕਰਿਆ ਰਹਿਣਾ ਕਿਉਂਕਿ ਕਹਿੰਦੇ ਨਾ ਪੁੱਤ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ ਭਾਵੇਂ ਹੋ ਕੇ ਮਰਨ ਫਕੀਰ ਫਕੀਰ ਹੋ ਕੇ ਮਰਿਆ ਪੁੱਤ ਵੀ ਨਹੀਂ ਭੁੱਲਦਾ ਤੇ ਜੇ ਦਾ ਬਾਦਸ਼ਾ ਹੋ ਕੇ ਤੁਰ ਗਿਆ ਹੋਵੇ ਦੁਨੀਆ ਤੋਂ ਉਹ ਕਿਦਾਂ ਭੁੱਲ ਜੇਗੀ ਮਾਂ ਉਹ ਪਤਨੀ ਕਿਵੇਂ ਭੁੱਲ ਜੇਗੀ ਜਿਨ ਨੇ ਬਾਦਸ਼ਾ ਬਣਨ ਚ ਉਹਦਾ ਰੋਲ ਅਦਾ ਕੀਤਾ ਉਹ ਭੈਣ ਕਿਵੇਂ ਭੁੱਲ ਜੇਗੀ ਜਿਨ ਨੇ ਆਪਣੇ ਵੀਰ ਨੂੰ ਫਕੀਰ ਤੋਂ ਬਾਦਸ਼ਾ ਬਣਦੇ ਦੇਖਿਆ ਸੋ ਮੈਂ ਇੰਨਾ ਕੀ ਹੌਸਲਾ ਦੇ ਸਕਦਾ ਆਪਣੀ ਮਾਂ ਨੂੰ ਇਹੀ ਕਹਿ ਸਕਦਾ ਕਿ ਜਦੋਂ ਜੰਮਿਆ ਸੀ ਰਾਜਵੀਰ ਸਿਰਫ ਤੁਹਾਡਾ ਸੀ ਪਰ ਜਦੋਂ ਦੁਨੀਆ ਤੋਂ ਗਿਆ ਤੇ ਗਿਣ ਕੇ ਵੇਖ ਲਿਓ ਕਿੰਨੀਆਂ ਕਰੋੜਾਂ ਮਾਵਾਂ ਦਾ ਰਾਜਵੀਰ ਇਹ ਗਿਣ ਲਿਓ ਕਿੰਨੀਆਂ ਪੈਣਾ ਦਾ ਭਰਾਇਓ ਇਹ ਗਿਣ ਲਿਓ ਇਹ ਕਮਾਈ ਜੇ ਤੁਹਾਡੇ ਪੁੱਤ ਦੀ ਬਾਕੀ ਬੈਂਕਾਂ ਚ ਪਈਆਂ ਕਮਾਈਆਂ ਰਜਿਸਟਰੀਆਂ ਚ ਲਿਖੇ ਨਾਮ ਕਿਸੇ ਨੂੰ ਨਹੀਂ ਦਿਸਦੇ ਉਹ ਕਮਾਈ ਕਰਕੇ ਗਿਆ ਪੁੱਤ ਤੁਹਾਡਾ ਜੰਮਿਆ ਇੱਕ ਮਾਣੇ ਸੀ ਰੋਂਦੀਆਂ ਅੱਜ ਲੱਖਾਂ ਮਾਵਾਂ ਪਈਆਂ ਰਾਜਵੀਰ ਨੂੰ ਸੋ ਇਸ ਗੱਲ ਦੇ ਨਾਲ ਸਿਰਫ ਇੰਨਾ ਕੀ ਕਹਿੰਦਾ ਹੋਇਆ ਕਿਉਂਕਿ ਜ਼ਿਆਦਾ ਬੋਲਣ ਦਾ ਨਾਂ ਤਾਂ ਹੁਣ ਵਕਤ ਹੈ ਨਾ ਦਿਲ ਕਰਦਾ ਬਹੁਤ ਜ਼ਿਆਦਾ ਇਸ ਮੌਕੇ ਤੇ ਬੋਲਣ ਨੂੰ ਸਿਰਫ ਇੰਨਾ ਹੀ ਕਵਾਂਗਾ ਕਿ ਜਿਵੇਂ ਮੇਰੀ ਪੂਰੀ ਇੰਡਸਟਰੀ ਨੇ ਆ ਮੇਰੇ ਭਰਾ ਨੇ ਸਾਡੇ ਹੈ ਨਿੱਕੇ ਨੇ ਪਰ ਸਾਡੇ ਪ੍ਰੇਰਨਾ ਸਰੂਤ ਬਣ ਕੇ ਸਾਹਮਣੇ ਆਏ ਨੇ ਇੰਨਾ ਇੱਕ ਪੈਰ ਤੇ ਕਿਸੇ ਲਈ ਖੜੇ ਰਹਿਣਾ ਆਪਣੇ ਵੀਰਾਂ ਭਰਾਵਾਂ ਲਈ ਇੰਡਸਟਰੀ ਦੀ ਗੱਲ ਅੱਜ ਕਰਨ ਲੱਗਾ ਮੈਂ ਉਹ ਅਨਾਉਂਸਮੈਂਟ ਕਿ 54 ਸ਼ੋਅ ਬੁੱਕ ਸੀ ਰਾਜਵੀਰ ਦੇ ਜਿੰਨੇ ਕਹਿੰਦੇ ਅਸੀਂ ਪੂਰੇ ਕਰਾਂਗੇ ਗੱਲ ਕਮਾਈ ਦੀ ਨਹੀਂ ਕਮਾਈ ਘਰੇ ਦੇਾਂਗੇ ਕਮਾਈ ਰੱਬ ਨੇ ਬਥੇਰੀ ਦਿੱਤੀ ਉਹ ਗਾਹ ਵੀ ਦੇਗਾ ਬੱਚਿਆਂ ਨੂੰ ਉਹ ਰਜ਼ਕ ਉਹਨੇ ਹੀ ਦੇਣਾ ਹੈ